ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਰੇ ਠੀਕ ਹੋ ਜੀ? ਸੋ ਉਮੀਦ ਕਰਦਾ ਕਿ ਸਾਰੇ ਠੀਕ ਹੋਵੋਗੇ। ਸੋ ਅੱਜ ਆਪਾਂ ਜਾ ਰਹੇ ਸੀਗੇ ਜੀ ਟਿੱਬੀ ਸਾਹਿਬ ਗੁਰਦੁਆਰਾ ਸਾਹਿਬ, ਗੁਰਦੁਆਰਾ ਰਕਾਬਸਰ ਸਾਹਿਬ ਉਧਰਲੀ ਸਾਈਡ। ਸੋ ਕੀ ਮਾਘੀ ਦੀਆਂ ਤਿਆਰੀਆਂ ਤੇ ਕੀ ਕਿੰਨੀਆਂ ਕੁ ਦੁਕਾਨਾਂ ਆ ਗਈਆਂ ਤੇ ਕਿੰਨੀਆਂ ਕੁ ਲੱਗ ਰਹੀਆਂ, ਸੋ ਕਿੰਨਾ ਕੁ ਮਾਹੌਲ ਉੱਥੇ ਸਿਰਜਿਆ ਗਿਆ। ਸੋ ਜੁੜੇ ਰਹੋ ਜੀ ਵਲੌਗ ਦੇ ਨਾਲ। ਅੱਜ ਦੇ ਤਿਆਰ ਪਹਿਲਾ ਵਲੌਗ ਮਾਘੀ ਮੇਲਾ ਵਨ, ਜੁੜੇ ਰਹੋ ਜੀ ਵਲੌਗ ਦੇ ਨਾਲ। ਆਪਾਂ ਤੇ ਨਾਲ ਸਾਡੀ ਬੱਚਾ ਪਾਰਟੀ ਚੱਲੀ ਅੱਜ ਫੇਰ, ਸਾਰੀ ਮੈਡਮ ਜੀ ਚੱਲੇ ਆ, ਸਾਡਾ ਮੀਨੇ ਸਿੰਘ ਚੱਲਿਆ ਹੈਗਾ। ਆਪਾਂ ਪਹੁੰਚ ਗਏ ਜੀ ਟਿੱਬੀ ਸਾਹਿਬ ਰੋਡ ਤੇ, ਬਾਬੂ ਰਾਮ ਹਸਪੀਟਲ ਵਾਲੀ ਗਲੀ ਹੁੰਦੇ ਹੋਏ ਟਿੱਬੀ ਸਾਹਿਬ ਰੋਡ ਦਾ ਦ੍ਰਿਸ਼ ਦੇਖੋ। ਸੋ ਆਪਾਂ ਫਿਰ ਪਹੁੰਚੇ ਜੀ ਟਿੱਬੀ ਸਾਹਿਬ ਰੋਡ ਤੇ ਥਾਣਾ ਸਦਰ ਦੇ ਕੋਲੇ। ਉਹ ਇੱਥੇ ਲਾਇਆ ਪਿਆ ਢੇਰ ਪਰਾਲੀ ਦਾ ਤੇ ਆਪਾਂ ਪਹੁੰਚਿਆ ਥਾਣਾ ਟਿੱਬੀ ਸਾਹਿਬ ਰੋਡ ਥਾਣਾ ਸਦਰ ਵਿਖੇ। ਸੋ ਜੁੜੇ ਰਹੋ ਜੀ ਵਲੌਗ ਦੇ ਨਾਲ। ਉਹਨੇ ਐਂਟਰ ਟਿੱਬੀ ਸਾਹਿਬ ਗੁਰਦੁਆਰਾ ਵਾਲੀ ਸਾਈਡ ਤੇ ਦੇਖੋ ਜੀ ਉੱਥੋਂ ਦਾ ਕੀ ਨਜ਼ਾਰਾ ਤੇ ਕੀ ਮਾਹੌਲ ਹੈ। ਟਿੱਬੀ ਸਾਹਿਬ ਰੋਡ ਤੇ ਜਿਹੜਾ ਪੁਲ ਹੈ, ਐਂਟਰੀ ਪੁਲ ਹੈ, ਇੱਥੇ ਪਹੁੰਚ ਗਿਆ ਤੇ ਇੱਥੇ ਜੋ ਫੋਰਸ ਹੈ ਨਿਗਰਾਨੀ ਜੋ ਪੰਜਾਬ ਪੁਲਿਸ ਦੇ ਅੰਡਰ ਹੈ ਸਾਰਾ ਤੋਂ, ਸੋ ਪੰਜਾਬ ਪੁਲਿਸ ਮੇਰੇ ਹਿਸਾਬ ਨਾਲ ਸਾਰੇ ਪੰਜਾਬ ਦੀ ਪੁਲਿਸ ਤਕਰੀਬਨ ਮੁਕਤਸਰ ਮਾਘੀ ਮੇਲੇ ਤੇ ਡਿਊਟੀ ਹੁੰਦੀ ਹੈ। ਸੋ ਬੜੀ ਸਖਤੀ ਦਿਖਾਈ ਜਾਂਦੀ ਹੈ ਵੀ ਕੋਈ ਸ਼ਰਾਰਤੀ ਅਨਸਰ ਕੋਈ ਸ਼ਰਾਰਤ ਨਾ ਕਰ ਜਾਵੇ, ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ। ਸੋ ਉਸ ਦੇ ਸੰਬੰਧ ਵਿੱਚ ਇਹ ਫੋਰਸ ਲਗਾਈ ਜਾਂਦੀ ਹੈ। ਪਹੁੰਚੇ ਹਾਂ ਜੀ ਗੁਰੂ ਨਾਨਕ ਕਾਲਜ ਦੇ ਕੋਲ, ਕਰਦੇ ਆਪਾਂ ਐਂਟਰੀ, ਦਿਖਾਉਣੇ ਆ ਅੱਗੋਂ ਦਾ ਤੁਹਾਨੂੰ ਨਜ਼ਾਰਾ। ਹਾਂਜੀ, ਸੋ ਪਹੁੰਚ ਗਏ ਗੇਟ ਦੇ ਕੋਲ, ਭਾਈ ਦਾਨ ਸਿੰਘ ਜੀ ਯਾਦਗਾਰੀ ਗੇਟ। ਤਿਆਰੀਆਂ ਚੱਲ ਰਹੀਆਂ ਪਰ ਮਾਘੀ ਮੇਲੇ ਦੀਆਂ, ਸ਼ਹੀਦੀ ਜੋੜ ਮੇਲੇ ਤੋਂ ਦੁਕਾਨਾਂ ਸਜਣੀਆਂ ਸਟਾਰਟ ਹੋ ਗਈਆਂ। ਸੋ ਗੁਰਦੁਆਰਾ ਬਿਧੀ ਚੰਦ, ਬਾਬਾ ਬਿਧੀ ਚੰਦ ਜੀ, ਭਰਤ ਪੈ ਰਹੀ ਆ। ਕਿਆ ਬਾਤ ਆ। ਅੱਜ ਗਿਆਰਾਂ ਤਰੀਕ ਆ ਜੀ, ਗਿਆਰਾਂ ਜਨਵਰੀ ਦੋ ਹਜ਼ਾਰ ਚੌਵੀ। ਅਜੇ ਆਪਾਂ ਕਰ ਰਹੀ ਜੀ ਐਂਟਰੀ ਗੁਰਦੁਆਰਾ ਸਾਹਿਬ ਐਂਟਰੀ ਗੇਟ ਵੱਲ। ਸੋ ਜਿੱਥੇ ਲੰਗਰ ਲੱਗਣੇ ਆ, ਸ਼ਾਇਦ ਇੱਥੇ ਕਬਰ ਵਾਲੇ ਵਾਲਿਆਂ ਦਾ ਲੰਗਰ ਲੱਗਦਾ ਇੱਥੇ। ਉੱਥੇ ਸ਼ੈੱਡ ਪੈ ਰਿਹਾ, ਕਿਆ ਬਾਤ ਆ ਜੀ, ਬਹੁਤ ਵਧੀਆ ਕੈਂਚੀਆਂ ਚੜਾਈਆਂ ਜਾ ਰਹੀਆਂ ਤੇ ਲੰਗਰ ਹਾਲ ਤੇ ਸ਼ੈੱਡ ਪੈਣਾ ਹੋਵੇ। ਗੁਰਮਲ ਕੈਂਚੀਆਂ ਚੜਾ ਰਹੇ ਆ ਲੰਗਰ ਦੀਆਂ। ਲੰਗਰ ਹਾਲ ਬਣ ਰਿਹਾ ਇੱਥੇ। ਸੋ ਮੈਨੂੰ ਲੱਗਦਾ ਚੌਦਾਂ ਤਰੀਕ ਤੱਕ ਇੱਥੇ ਲੰਗਰ ਹਾਲ ਆ ਜਿਹੜਾ ਉਹ ਬਣ ਜਾਏਗਾ। ਹਾਂਜੀ, ਆਪਣੀ ਪੂਰੀ ਐਮਲੀ ਫੈਮਿਲੀ ਐਮਲੀ ਫੈਮਿਲੀ ਆਪਣੀ। ਤੇ ਹਜੇ ਉਹਨਾਂ ਪ੍ਰੋਪਰ ਜਿਹੜਾ ਬਾਜ਼ਾਰ ਪੂਰੀ ਤਰ੍ਹਾਂ ਸੱਜਿਆ ਨਹੀਂਗਾ। ਸੋ ਇਹ ਉਹ ਜਗ੍ਹਾ ਜਿਹੜੀ ਉਸ ਦਿਨ ਤੁਹਾਨੂੰ ਦਿਖਾਈ ਸੀ, ਜਿੱਥੇ ਉਸ ਦਿਨ ਘਾਹ ਬਹੁਤ ਉੱਗਰਿਆ ਹੋਇਆ ਸੀ, ਤੇ ਅੱਜ ਉਹ ਜਗ੍ਹਾ ਦੀ ਸਫਾਈ ਕਰ ਦਿੱਤੀ ਗਈ ਹੈ ਸਾਰੇ, ਕਿਉਂਕਿ ਇੱਥੇ ਮਾਘੀ ਮੇਲੇ ਦੇ ਲੰਗਰ ਲੱਗਣੇ ਆ, ਸਾਰਾ ਸਮਾਨ ਆ ਚੁੱਕਿਆ ਇੱਥੇ। ਇਹ ਜਿਹੜਾ ਉਸ ਦਿਨ ਤੁਹਾਨੂੰ ਆਹ ਸਫਾਈ ਕੀਤੀ ਪਈ ਆ ਸਾਰੇ, ਤੁਸੀਂ ਪਹਿਲਾਂ ਵਾਲੇ ਵਲੌਗ 'ਚ ਦੇਖਿਆ ਸੀ। ਅੰਦਰ ਬਾਬਾ ਜੀ ਖੱਡੇ ਮਾਰ ਰਹੇ ਆ ਤੇ ਆਪਦਾ। ਸੋ ਜਿੰਨੇ ਤਕਰੀਬਨ ਇੱਥੇ ਸਾਰੇ ਜਿੰਨਾਂ ਦੁਕਾਨਾਂ ਲੱਗੀਆਂ ਹੁੰਦੀਆਂ, ਇਸ ਤਕਰੀਬਨ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਹੀ ਲਗਾਈਆਂ ਜਾਂਦੀਆਂ। ਸਾਰੇ ਸਾਰੇ ਆਪਣੇ ਨਿਹੰਗ ਸਿੰਘ ਹੀ ਹੁੰਦੇ ਨੇ। ਸੋ ਆਪਾਂ ਜੇ ਕੋਈ ਮਿਲਦਾ ਆਪਣੇ ਨਾਲ ਜਾਂ ਕੋਈ ਨਿਹੰਗ ਸਿੰਘ ਜੀ ਕੋਈ ਮਿਲਦੇ ਆ ਤਾਂ ਉਹਨਾਂ ਨਾਲ ਕਰਾਂਗੇ ਗੱਲਾਂ ਬਾਤਾਂ, ਤੋਂ ਮਿਲਾਵਾਂਗੇ ਤੁਹਾਨੂੰ, ਪੁੱਛਦੇ ਆ ਕਿੱਥੋਂ ਦੇ ਰਹਿਣ ਵਾਲੇ ਆ ਤੇ ਕਿੰਨੇ ਚਿਰ ਤੋਂ ਆਉਂਦੇ ਆ। ਸੋ ਜੁੜੇ ਰਹੋ ਜੀ ਵਲੌਗ ਦੇ ਨਾਲ। ਪਹੁੰਚ ਗਏ ਬਿਲਕੁਲ ਰਕਾਬਸਰ ਸਾਹਿਬ ਗੁਰਦੁਆਰਾ ਸਾਹਿਬ ਦੇ ਨਜ਼ਦੀਕ, ਜਿੱਥੋਂ ਵੀ ਦੁਕਾਨਾਂ ਜਿਹੜੀਆਂ ਉਹ ਵੀ ਹਲੇ ਲੱਗ ਰਹੀਆਂ। ਸੋ ਇੱਧਰ ਵੀ ਸਾਰਾ ਸਾਹਮਣੇ ਗੁਰਦੁਆਰਾ ਟਿੱਬੀ ਸਾਹਿਬ ਤੁਸੀਂ ਦੇਖ ਰਹੇ ਹੋ। ਉਹ ਦਿਨ ਤੁਸੀਂ ਤੁਹਾਨੂੰ ਦਿਖਾਇਆ ਸੀ ਕਿ ਸਾਰੀਆਂ ਤਿਆਰੀਆਂ ਚੱਲ ਰਹੀਆਂ ਸੀਗੀਆਂ ਮਾਘੀ ਮੇਲੇ ਦੀਆਂ, ਤੇ ਤਕਰੀਬਨ ਤਕਰੀਬਨ ਇੱਥੇ ਜੋ ਲੰਗਰ ਲੱਗਣੇ ਹੁੰਦੇ ਆ। ਵਾਹਿਗੁਰੂ ਓ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਗੁਰਦੁਆਰਾ ਰਕਾਬਸਰ ਸਾਹਿਬ ਆ ਜੀ। ਸੋ ਇੱਥੇ ਝੂਲਾ ਲੱਗਿਆ ਪਿਆ, ਬੱਚੇ ਖੇਡੀ ਜਾਂਦੇ ਆ। ਇਧਰ ਬਾਬਾ ਜੀ, ਉਹ ਲੱਗਦਾ ਭੰਗ ਪਈ ਐ। ਇੱਥੇ ਜਿਹੜੇ ਲੰਗਰ ਲੱਗਦੇ ਆ, ਤਕਰੀਬਨ ਸਮਾਨ ਸਾਰਾ ਪਹੁੰਚ ਚੁੱਕਿਆ ਇੱਥੇ। ਸੋ ਕੱਲ ਤੋਂ ਇਹ ਸਟਾਰਟ ਹੋ ਜਾਊਗਾ। ਇਹ ਗਿਆਰਾਂ, ਬਾਰਾਂ, ਤੇਰਾਂ, ਚੌਦਾਂ ਤੇ ਪੰਦਰਾਂ, ਵੈਸੇ ਤਾਂ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਹੁੰਦਾ, ਹੁਣ ਗਿਆਰਾਂ ਤੋਂ ਹੀ ਸਟਾਰਟ ਹੋ ਜਾਊਗਾ ਸਮਾਨ ਆਉਣਾ, ਤੇ ਬਾਰਾਂ, ਤੇਰਾਂ, ਚੌਦਾਂ, ਪੰਦਰਾਂ ਨੂੰ ਤਾਂ ਪੂਰਾ ਹੀ ਪ੍ਰੋਪਰ ਫੁੱਲ ਨਜ਼ਾਰਾ ਇੱਥੇ ਭਰਿਆ ਦਿਸੂਗਾ।
ਸੋ ਬੱਚਿਓ, ਕੀ ਕਹੋਗੇ ਤੁਸੀਂ ਇਹ ਮੇਲੇ ਬਾਰੇ?
ਬਹੁਤ ਵਧੀਆ, ਹਜੇ ਤਿਆਰੀਆਂ ਚੱਲ ਰਹੀਆਂ ਮੇਲੇ ਦੀਆਂ ਤੇ ਦੋ ਤਿੰਨ ਦਿਨਾਂ ਬਾਅਦ ਇੱਥੇ ਬਹੁਤ ਭਾਰੀ ਮੇਲਾ ਲੱਗਦਾ ਤੇ ਸੰਗਤਾਂ ਦੂਰ ਦੂਰ ਤੱਕ ਇੱਥੇ ਦਰਸ਼ਨ ਕਰਨ ਆਉਂਦੀਆਂ। ਸੋ ਬਹੁਤ ਰੌਣਕ ਮੇਲਾ ਹੁੰਦਾ ਜੀ ਤੇ ਤੁਸੀਂ ਵੀ ਜ਼ਰੂਰ ਆਇਓ ਇੱਕ ਵਾਰ ਸ਼੍ਰੀ ਮੁਕਤਸਰ ਸਾਹਿਬ।
ਹਾਂਜੀ ਹਾਂਜੀ,
ਸਾਰਿਆਂ ਨੇ ਆਉਣਾ ਜੀ।
ਸੋ ਤੁਸੀਂ ਵੀ ਸ੍ਰੀ ਮੁਕਤਸਰ ਸਾਹਿਬ ਦਾ ਮੇਲਾ ਜ਼ਰੂਰ ਵੇਖਣ ਆਉਣਾ ਇੱਧਰ।
ਤੇ ਠੇਕਾ ਮਾਰਿਆ।
ਹਾਂਜੀ, ਤੁਸੀਂ ਕੀ ਕਹੋਗੇ ਮੀਨਾ ਜੀ? ਇੱਥੋਂ ਤੱਕ ਹਜੇ ਤੱਕ ਜਿਹੜੀਆਂ ਦੁਕਾਨਾਂ ਕੁਛ ਕੁ ਲੱਗ ਗਈਆਂ ਤੇ ਇੱਧਰ ਜੋ ਗੁਰੂ ਮਹਾਰਾਜ ਦਾ ਸਰੂਪ, ਵਾਹਿਗੁਰੂ ਸੱਚੇ ਪਾਤਸ਼ਾਹ। ਇੱਧਰਲੀ ਸਾਈਡ ਜੋ ਇੱਧਰ ਬੱਚਿਆਂ ਦੇ ਖੇਡਣ ਵਾਲੇ ਝੂਲੇ ਤੇ ਇੱਥੇ ਜੋ ਲੰਗਰ ਲੱਗਣਾ ਹੁੰਦਾ, ਇੱਥੇ ਆ ਸਾਰਾ ਜੋ ਸਮਾਨ ਖੜਾ ਹੈ, ਟਰੱਕ ਵਗੈਰਾ ਖੜੇ ਆ ਸਾਰੇ, ਇਹ ਸਾਰੇ ਲੰਗਰ ਦੀ ਤਿਆਰੀ ਦੇ ਹੀ ਨੇ। ਸੋ ਬਹੁਤ ਵਧੀਆ ਨਜ਼ਾਰਾ। ਸੋ ਸੰਗਤਾਂ ਦੂਰ ਦੂਰ ਤੋਂ ਇੱਥੋਂ ਦਰਸ਼ਨ ਕਰਨ ਆਉਂਦੀਆਂ, ਮਾਘੀ ਨਹਾਉਣ ਆਉਂਦੀਆਂ ਤੇ ਜਿੰਨੀਆਂ ਵੀ ਸੰਗਤਾਂ ਇੱਥੇ ਆਉਂਦੀਆਂ, ਸੋ ਸਾਰਿਆਂ ਨੂੰ ਸਾਡੇ ਵੱਲੋਂ ਜੀ ਆਇਆਂ ਜੀ। ਸੋ ਜਿਹੜੇ ਵਲੌਗ ਦੇਖਦੇ ਆ, ਸੋ ਪਲੀਜ਼ ਜ਼ਰੂਰ ਜ਼ਰੂਰ ਇੱਕ ਵਾਰੀ ਮਾਘੀ ਮੇਲਾ ਤੇ ਆਓ ਤੋ ਗੁਰੂ ਸਾਹਿਬ ਦਾ ਆਸ਼ੀਰਵਾਦ ਪ੍ਰਾਪਤ ਕਰੋ ਜੀ। ਇੱਥੇ ਇੱਧਰ ਵੀ ਗੁਰੂ ਦੀਆਂ ਲਾਡਲੀਆਂ ਫੌਜਾਂ। ਹਾਂ, ਇਹ ਬਾਈ ਸਾਡਾ ਝੂਲਿਆਂ ਵਾਲਾ, ਉਹ ਆਈ ਵਾਰੀ ਆਉਂਦਾ, ਇਹਦੇ ਨਾਲ ਵੀ ਕਰਦੇ ਆ ਗੱਲਬਾਤ। ਤੇ ਇੱਥੇ ਆ ਜਿਹੜੇ ਘੋੜੇ, ਇੱਥੇ ਘੋੜਾ ਖੁੱਲ ਗਿਆ ਸੀ ਨਾ ਉਦੋਂ ਜਦੋਂ ਤੁਸੀਂ ਝੂਟੇ ਲਈ ਜਾਂਦੇ ਸੀ। ਇੱਥੇ ਆ ਜਗ੍ਹਾ ਤੇ ਸੀਗੇ ਬੱਚੇ ਸਾਡੇ ਲੈ ਰਹੇ ਸੀ ਝੂਟੇ, ਇੱਥੋਂ ਇੱਕ ਘੋੜਾ ਖੁੱਲ ਗਿਆ ਤੇ ਫਿਰ ਘੋੜੇ ਨੇ ਸਾਰੇ ਮੇਲੇ 'ਚ ਹੀ ਭੁਚਾਲ ਪਾਤਾ ਸੀ। ਸੋ ਇੱਧਰ ਕਾਰ ਸੇਵਾ ਵਾਲੇ ਬਾਬਾ ਜੀ, ਉਹਨਾਂ ਵੱਲੋਂ ਇੱਥੇ ਲਗਾਇਆ ਜਾਂਦਾ ਲੰਗਰ। ਇੱਥੇ ਗੁਰੂ ਮਹਾਰਾਜ ਦਾ ਸਰੂਪ ਦਾ ਸਿੰਘਾਸਨ ਕੀਤਾ ਜਾਂਦਾ। ਸੋ ਬਾਬਾ ਜੀ ਬੈਠੇ ਨੇ। ਸੋ ਗੁਰੂ ਦੀਆਂ ਲਾਡਲੀਆਂ ਫੌਜਾਂ, ਸੋ ਨਿਹੰਗ ਸਿੰਘ ਸਾਡੇ ਕੌਮ ਦੀ ਸ਼ਾਨ। ਹਾਂਜੀ, ਸੋ ਇਹ ਜਿਹੜਾ ਮੇਲਾ ਬੜੀ ਚਿਰ ਤੋਂ ਉਡੀਕ ਰਹਿੰਦੀ ਹੈ ਸਾਨੂੰ, ਆਪਾਂ ਵਾਪਸੀ ਕਰ ਗਏ ਇੱਥੋਂ ਹਨਾ। ਸੋ ਬੜੇ ਸਾਲ ਭਰ ਇਸ ਮੇਲੇ ਦੀ ਉਡੀਕ ਰਹਿੰਦੀ ਹੈ ਕਿ ਸਾਡਾ ਮਾਘੀ ਦਾ ਮੇਲਾ ਆਊਗਾ, ਮੇਲਾ ਦੇਖਾਂਗੇ, ਰੌਣਕ ਮੇਲਾ ਲੱਗੇਗਾ ਤੇ ਗੁਰਦੁਆਰਾ ਸਾਹਿਬ ਜਾਵਾਂਗੇ। ਆਪਣੇ ਘਰ ਦੇ ਬਿਲਕੁਲ ਨਜ਼ਦੀਕ ਪੈ ਜਾਂਦਾ, ਇਸੇ ਕਰਕੇ ਇੱਧਰ ਤਾਂ ਡੇਲੀ ਵਾਂਗੂ ਗੇੜਾ ਲੱਗ ਜਾਂਦਾ। ਤੁਸੀਂ ਦੇਖੋ ਘੋੜੇ ਇੱਥੇ, ਇੱਧਰ ਵੀ ਡੇਰੇ ਲਾਏ ਹੋਏ ਨੇ, ਗੁਰੂ ਦੀਆਂ ਫੌਜਾਂ ਨੇ। ਸੋ ਕਿਆ ਬਾਤ ਹੈ ਜੀ, ਕਾਲਾ ਘੋੜਾ। ਇਹ ਘੋੜੇ ਨੇ ਜਿਹੜੇ ਇਹੀ ਮੇਲੇ ਦੇ ਵਿੱਚ ਆਪਦੇ ਜੌਹਰ ਦਿਖਾਉਂਦੇ ਨੇ। ਕਿਹੜੇ ਵਿਕਟੋਰੀਆ ਮੈਡਮ? ਕਿਵੇਂ? ਅੱਛਾ ਨਹੀਂ, ਆ ਸਾਰੇ ਤੇ ਦੋ ਤੋਂ ਤਿੰਨ ਦਿਨਾਂ ਦੇ ਵਿੱਚ ਵਿੱਚ ਇੱਥੇ ਫੁੱਲ ਰੌਣਕਾਂ ਰਹਿਣਗੀਆਂ। ਸੋ ਬੜੀ ਖੁਸ਼ੀ ਹੁੰਦੀ ਹੈ ਜਦੋਂ ਇੱਥੇ ਪਹੁੰਚਦੇ ਆ, ਬੜਾ ਮਨ ਖੁਸ਼ ਹੁੰਦਾ ਹੈ ਤੇ ਅਸੀਂ ਮਾਣ ਵੀ ਮਹਿਸੂਸ ਕਰਦੇ ਹਾਂ ਕਿ ਅਸੀਂ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਰਹਿੰਦੇ ਹਾਂ। ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਸ਼੍ਰੀ ਮੁਕਤਸਰ ਸਾਹਿਬ। ਸੋ ਇਹ ਉਹ ਸਾਰੀ ਜਗ੍ਹਾ। ਹੁਣ ਤੁਹਾਨੂੰ ਆਪਾਂ ਉਹ ਜਗ੍ਹਾ ਤੇ ਲੈ ਚੱਲਦੇ ਹਾਂ ਕਿ ਜਿੱਥੇ ਮਾਘੀ ਵਾਲੇ ਦਿਨ ਤੇ ਉਸ ਤੋਂ ਅਗਲੇ ਦਿਨ ਘੋੜ ਦੌੜਾਂ ਹੁੰਦੀਆਂ ਨੇ। ਨਿਹੰਗਾ ਸਿੰਘਾਂ ਵੱਲੋਂ ਘੋੜੇ ਦੌੜਾਏ ਜਾਂਦੇ ਆ, ਘੋੜਿਆਂ ਦੀਆਂ ਦੌੜਾਂ ਹੁੰਦੀਆਂ ਨੇ ਤੇ ਘੋੜਿਆਂ ਦੇ ਜੌਹਰ ਵਿਖਾਏ ਜਾਂਦੇ ਆ, ਕਰਤੱਵ ਦਿਖਾਏ ਜਾਂਦੇ ਆ। ਸੋ ਕੁਝ ਸਮੇਂ ਬਾਅਦ ਆਪਾਂ ਉੱਥੇ ਪਹੁੰਚਦੇ ਆ ਤੇ ਤੁਹਾਨੂੰ ਉਹ ਜਗ੍ਹਾ ਦਿਖਾਉਂਦੇ ਹਾਂ ਜਿੱਥੇ ਘੋੜ ਦੌੜ ਕੀਤੀ ਜਾਂਦੀ ਹੈ ਸਾਰੀ। ਸੋ ਜੁੜੇ ਰਹੋ ਜੀ ਆਪਣੇ ਇਸ ਵਲੌਗ ਦੇ ਨਾਲ। ਸੋ ਜਿਹੜੇ ਦੋਸਤ ਵਲੌਗ ਵਾਚ ਕਰਦੇ ਆ, ਸੋ ਬਹੁਤ ਮਿਹਰਬਾਨੀ, ਸ਼ੁਕਰੀਆ। ਸੋ ਜਿਹੜੇ ਨਵੇਂ ਵਾਚ ਕਰਦੇ ਜੀ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਦਬਾ ਲਿਆ ਕਰੋ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਆ ਕਰੋ। ਤੁਹਾਡੇ ਕਮੈਂਟਸ ਦੇ ਨਾਲ, ਲਾਈਕ ਦੇ ਨਾਲ ਸਾਨੂੰ ਹੌਸਲਾ ਹੁੰਦਾ। ਦੇਖਦੇ ਹੋ, ਇੰਟਰਸਟ ਨਾਲ ਦੇਖਦੇ ਹੋ, ਸੋ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਪਲੀਜ਼। ਜਿੱਥੋਂ ਵੀ ਵਾਚ ਕਰਦੇ ਹੋ, ਇਹੀ ਕਮੈਂਟ ਕਰ ਦਿਆ ਕਰੋ, ਇਸ ਫਲਾਣੇ ਤੋਂ ਵਾਚ ਕਰ ਰਹੇ ਹਾਂ, ਇਸ ਪਿੰਡ ਤੋਂ ਵਾਚ ਕਰ ਰਹੇ ਹਾਂ। ਸੋ ਆਪਾਂ ਪਹੁੰਚ ਗਏ ਹਾਂ ਜੀ ਜਿੱਥੇ ਘੋੜ ਦੌੜ ਹੁੰਦੀ ਹੈ। ਇੱਥੇ ਚੱਲ ਰਹੀ ਹੈ ਜੀ ਤਿਆਰੀ। ਆਹ ਜਗ੍ਹਾ ਤੇ ਘੋੜਾ ਦੌੜਾਂ ਹੁੰਦੀਆਂ ਨੇ, ਗੁਰਦੁਆਰਾ ਖੂਹ ਸਾਹਿਬ। ਉਹ ਸਾਹਮਣੇ ਤੁਸੀਂ ਦੇਖ ਰਹੇ ਹੋ ਆਪਣੇ ਗੁਰੂ ਦੀਆਂ ਲਾਡਲੀਆਂ ਫੌਜਾਂ। ਸੋ ਜਿੰਨਾ ਇੱਥੇ ਦ੍ਰਿਸ਼ ਹੈ, ਨਜ਼ਾਰਾ ਸਾਰਾ, ਇਹ ਘੋੜ ਦੌੜ ਦੀ ਤਿਆਰੀਆਂ ਚੱਲ ਰਹੀਆਂ ਵੀ ਸਾਰੇ ਜਿੰਨਾ ਪੱਠੇ ਬੀਜੇ ਹੋਏ ਆ, ਇਹ ਇਹਨਾਂ ਨੂੰ ਕੱਟ ਕੇ ਤਾਂ ਕਿ ਜਗ੍ਹਾ ਵਿਹਲੀ ਕੀਤੀ ਜਾ ਸਕੇ। ਸੋ ਗੁਰੂ ਦੀਆਂ ਲਾਡਲੀਆਂ ਫੌਜਾਂ ਵੱਲੋਂ ਉਧਰ ਰੌਣਕ ਲਗਾਈ ਹੋਈ ਹੈ। ਸੋ ਹਰੇ ਹਰੇ ਪੱਠੇ ਦੇ ਵਿੱਚ, ਨੀਲੀਆਂ ਨੀਲੀਆਂ ਨੀਲੇ ਬਾਣਿਆਂ ਦੇ ਵਿੱਚ ਗੁਰੂ ਦੀਆਂ ਲਾਡਲੀਆਂ ਫੌਜਾਂ। ਸੋ ਕਿੰਨਾ ਸੋਹਣਾ ਦ੍ਰਿਸ਼ ਆ ਰਿਹਾ ਜੀ। ਕਮੈਂਟ ਕਰਕੇ ਜਰੂਰ ਜਰੂਰ ਦੱਸੋ ਜੀ ਕਿਸ ਤਰ੍ਹਾਂ ਦਾ ਲੱਗ ਰਿਹਾ ਤੁਹਾਨੂੰ ਵਲੌਗ। ਆਪਾਂ ਹੁਣ ਚੱਲ ਕਰਦੇ ਹਾਂ ਜੀ ਵਾਪਸੀ। ਹੁਣ ਆਪਾਂ ਕਰਦੇ ਹਾਂ ਜੀ ਵਾਪਸੀ ਤੇ ਉੱਥੇ ਕੁਝ ਜੋ ਗੁਰੂ ਦੀਆਂ ਲਾਡਲੀਆਂ ਫੌਜਾਂ ਪਹੁੰਚੀਆਂ ਹੋਈਆਂ, ਨਿਹੰਗ ਸਿੰਘ ਪਹੁੰਚੇ ਹੋਏ ਨੇ, ਸੋ ਉਹਨਾਂ ਨਾਲ ਕਰਾਂਗੇ ਆਪਾਂ ਗੱਲਬਾਤ। ਸੋ ਜੁੜੇ ਰਹੋ ਜੀ ਆਪਣੇ ਵਲੌਗ ਦੇ ਨਾਲ।